Gurmeet.
ਹਾਂਜੀ।
ਕੀ ਗੱਲ, ਠੀਕ ਨਹੀਂ ਆ?
ਨਹੀਂ, ਬਸ ਉਵੇਂ ਹੀ।
ਰੋਟੀ ਵੀ ਤੂੰ ਅੱਜ ਥੋੜੀ ਖਾਧੀ ਆ।
ਰੋਟੀ ਤੁਹਾਨੂੰ ਪਤਾ ਵਾ ਵੀ ਰੋਟੀ ਨੂੰ ਮੇਰਾ ਦਿਲ ਨਹੀਂ ਕਰਦਾ, ਕਦੇ ਮੈਂ ਖਾ ਲੈਣੀ, ਕਦੇ ਨਹੀਂ ਦਿਲ ਕਰਦਾ ਰੋਟੀ ਨੂੰ।
ਚੱਲ ਫਰੂਟ ਫਾਟ ਖਾਈ ਜਾਇਆ ਕਰ ਫਿਰ, ਕੋਈ ਗੱਲ ਨਹੀਂ ਆ।
ਫਰੂਟ ਵੀ ਖਾਂਦੀ ਆ, ਇੱਕ ਤੇ ਕੀ ਕਰਾਂ, ਸੁਸਤ ਜੀ ਹੋਣਾ ਹੀ ਆ, ਰਾਤ ਮੈਨੂੰ ਨੀਂਦ ਨਹੀਂ ਆਉਂਦੀ, ਪਿੱਠ ਦੁਖਦੀ ਰਹਿੰਦੀ ਰਾਤ ਲੰਮੇ ਪਈ ਦੀ, ਕਦੇ ਮੈਂ ਵਿੱਚੋਂ ਘੰਟਾ ਲੰਮੇ ਪੈ ਲੈਣੀ, ਫੇਰ ਉੱਠ ਕੇ ਬਹਿ ਜਾਂਦੀ ਆ।
ਚੱਲ ਹੁਣ ਕੋਈ ਗੱਲ ਨਹੀਂ ਆ, ਜੇ ਦਵਾਈ ਦਵੂਈ ਚਾਹੀਦੀ ਤਾਂ ਦਵਾਈ ਮੈਂ ਲਿਆ ਦੇਣਾ, ਨਹੀਂ ਤੇ ਦਰਦੀ ਫਿਰ ਮੈਂ।
ਆਹ ਦਵਾਈ ਕਾਦੀ ਲਿਆਈਏ? ਇਹ ਵੀ ਕੋਈ ਦਵਾਈ ਲਿਆਉਣ ਵਾਲੀ ਆ ਵੀ ਰਾਤ ਨੂੰ ਪਿੱਠ ਦੁਖਦੀ ਆ ਲੰਮੇ ਪਿਆ।
ਚੱਲ ਰੈਸਟ ਰੁਸਟ ਕਰ ਲਿਆ ਕਰ, ਕੋਈ ਨਹੀਂ, ਰੈਸਟ ਕੀਤਾ ਸਭ ਸਹੀ ਹੋਣਾ ਵੈਸੇ ਹੌਲੀ ਹੌਲੀ, ਕੋਈ ਗੱਲ ਨਹੀਂ।
ਆਹੋ ਬਸ। ਹਾਂ ਕੋਈ ਨਾ, ਮੈਂ ਮੰਮੀ ਨੂੰ ਦੱਸਿਆ ਸੀ ਤੇ ਮੰਮੀ ਕਹਿੰਦੇ ਸੀ ਐਵੇਂ ਹੀ ਹੁੰਦੀ ਹੁੰਦੀ ਆ, ਏਡੀ ਟੈਨਸ਼ਨ ਨਹੀਂ ਲਈਦੀ, ਫਿਰ ਇਹ ਵੀ ਥੋੜੀ ਬਹੁਤੀ ਪਰੇਸ਼ਾਨੀ ਤੇ ਸਰੀਰ ਨੂੰ ਆਉਂਦੀ ਹੋਈ ਆ।
ਮੰਮੀ ਨੂੰ ਆਪਣੇ ਇੱਥੋਂ ਨੇ ਮੰਮੀ ਨੇ ਕੋ ਉੱਥੇ ਫੋਨ ਕੀਤਾ ਸੀ ਤੂੰ?
ਨਹੀਂ ਨਹੀਂ, ਇਹ ਮੰਮੀ ਨਾਲ ਮੇਰੀ ਗੱਲ ਹੋਈ, ਦੱਸਿਆ ਸੀ ਵੀ ਮੰਮੀ ਮੇਰੀ ਪਿੱਠ ਕਿਉਂ ਦਰਦ ਕਰਦੀ ਆ।
ਆਹੋ।
ਤੇ ਉਹ ਵਾਲੀ ਮੰਮੀ ਦਾ ਵੀ ਫੋਨ ਆਇਆ ਸੀ ਤੇ ਮੈਂ ਮਨੀ ਫੋਨ ਤੇ ਉਹਦੇ ਬੜੇ ਚਿਰ ਦੇ ਆਉਣ ਡੇ ਸੀ।
ਹਾਂ।
ਤੇ ਮੈਂ ਨਹੀਂ ਮੰਮੀ ਨੂੰ ਕੋਈ ਵੀ ਜਵਾਬ ਦਿੱਤਾ ਸੀ, ਮੈਨੂੰ ਤੁਹਾਡੇ ਤੋਂ ਹੀ ਡਰ ਜਿਹਾ ਲੱਗਦਾ ਰਿਹਾ। ਮੈਂ ਕਿਹਾ
ਤੇ ਕਰ ਲੈਣੀ ਸੀ ਗੱਲ, ਕੋਈ ਗੱਲ ਨਹੀਂ, ਮੇਰੀ ਵੀ ਗੱਲ ਕਰਾ ਦੇਣੀ ਸੀ, ਮਾੜੀ ਗੱਲ ਆ। ਗੱਲ ਹੋਈ ਤੇਰੀ ਤੇ ਨਹੀਂ ਹੋਈ?
ਗੱਲ ਤੇ ਮੇਰੀ ਹੋ ਗਈ, ਫਿਰ ਮੈਂ ਡਰਦੀ ਡਰਦੀ ਫੋਨ ਉਹਨਾਂ ਨੂੰ ਲਾਇਆ, ਉਹਨਾਂ ਦਾ ਫੋਨ ਆਉਂਦਾ ਸੀ ਤੇ ਮੈਂ ਚੁੱਕਿਆ ਨਹੀਂ, ਤੁਹਾਡੇ ਕੋਲ ਬੈਠੀ ਸੀ।
ਤੇ ਕੋਈ ਗੱਲ ਨਹੀਂ, ਮੇਰੀ ਗੱਲ ਕਰਾ ਦੇਣੀ ਸੀ। ਨਹੀਂ।
ਉਹ ਤੇ ਆਖਣ ਡਿਆ ਸੀ ਗੱਲ ਕਰਾਉਣ ਨੂੰ, ਕਹਿੰਦੇ ਸੀ ਮੇਰੀ ਵੀ ਗੱਲ ਕਰਾ, ਮੇਰੇ ਨਾਲ ਕਿਉਂ ਨਹੀਂ ਮਣੀ ਨੇ ਗੱਲ ਕੀਤੀ।
ਹਾਂ।
ਤੇ ਓਦਾਂ ਰਾਜੀ ਬਾਜੀ ਸਭ ਵਧੀਆ, ਤੇ ਕਹਿੰਦੇ ਸੀ ਤੁਸੀਂ ਆ ਜਾਓ ਤੇ ਇੱਥੋਂ ਮਿਲ ਜਾਓ ਆਣ ਕੇ, ਮੇਰੇ ਮਗਰੋਂ ਹੀ ਚੱਲ ਗਿਆ ਮਨੀ ਆਣ ਕੇ, ਤੁਹਾਨੂੰ ਪਤਾ ਵੀਰ ਠੀਕ ਨਹੀਂ।
ਉਹ ਮਿਲਣ ਨੂੰ ਤੇ ਕੋਈ ਗੱਲ ਨਹੀਂ ਆ ਗੁਰਮੀਤ, ਚਲੇ ਤੇ ਜਾਵਾਂਗੇ, ਕੋਈ ਗੱਲ ਨਹੀਂ ਹੈਗਾ। ਪਰ ਤੈਨੂੰ ਪਤਾ ਜਿਹੜੀ ਤੇਰੀ ਭਾਬੀ ਨੇ ਉਧਰ ਹਰਕਤ ਕੀਤੀ ਨਾ ਤੈਨੂੰ ਘਰੋਂ ਬਾਹਰ ਕੱਢਣ ਦੀ, ਉੱਤੇ ਮੈਨੂੰ ਬੜਾ ਗੁੱਸਾ ਆਈ।
ਦੱਸਾਂ, ਤੁਹਾਡੇ ਗੁੱਸੇ ਕਰਕੇ ਤੇ ਮੈਂ ਗੱਲ ਨਹੀਂ ਗਾੜੀਆਂ ਤੁਹਾਡੇ ਨਾਲ ਬਹਿਸਬਾਜ਼ੀ ਕੋਈ ਕਰਦੀ ਵੀ ਤੁਸੀਂ ਕਹੋਗੇ ਖਰੇ ਫੇਰ ਨਾ ਮੇਰੇ ਨਾਲ ਗੁੱਸੇ ਹੋ ਜਾਓ। ਜਿਹੜੀ ਮੇਨ ਗੱਲ ਸੱਚੀ ਮੈਂ ਡਰਦੀ ਤੁਹਾਡੇ ਤੋਂ, ਭਾਬੀ ਧੱਕਾ ਨਹੀਂ ਮਾਰਿਆ ਸੀ, ਉਹ ਤੇ ਮੇਰਾ ਪੈਰ ਹੀ ਅੜ ਗਿਆ ਸੀ, ਤੁਸੀਂ ਤੇ ਐਵੇਂ ਗੁੱਸਾ ਕਰ ਗਏ ਗੱਲ ਦਾ। ਮੰਨ ਲਓ ਇੱਕ ਗੱਲ ਵੀ ਮਤਲਬ ਉਹਨਾਂ ਮੈਨੂੰ ਧੱਕਾ ਹੀ ਮਾਰਿਆ ਸੀ, ਤੁਸੀਂ ਵੀ ਤੇ ਫਿਰ ਭਾਬੀ ਦੀ ਧੌਣ ਨੱਪਤੀ ਸੀ ਨਾ। ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਸਗੋਂ ਮੰਮੀ ਫੋਨ ਤੇ ਆਖਣ ਡਏ ਸੀ ਮੈਨੂੰ ਵੀ ਉਹ ਵਿਚਾਰੀ ਆਪ ਡਰਨ ਡਈ ਆ ਵੀ ਮੇਰੇ ਤੇ ਇਲਜ਼ਾਮ ਲਾਤਾ ਭਾਜੀ ਨੇ ਇਹੋ ਜਿਹਾ।
ਚੱਲ ਕੋਈ ਗੱਲ ਨਹੀਂ ਆ, ਜੇ ਉਹਦੇ ਮਨ 'ਚ ਨਹੀਂ ਹੈਗਾ ਉਹ ਤੇ ਫਿਰ ਮੇਰੇ ਮਨ 'ਚ ਵੀ ਕੁਝ ਨਹੀਂ ਹੈਗਾ।
ਆਹੋ।
ਆਹੋ।
ਤੇ ਮੰਮੀ ਤੇ ਬੜਾ ਜ਼ੋਰ ਲਾਉਣ ਡਏ ਸੀ ਤੇ ਚਾਹੀਦਾ ਵੀ ਹੈਗਾ ਹੈ, ਤੁਹਾਨੂੰ ਪਤਾ ਹੀ ਆ ਵੀ ਇੱਕ ਵਾਰੀ ਵੀ ਤੁਸੀਂ ਉੱਥੇ ਗਏ ਨਹੀਂ, ਜੇ ਗਏ ਹੀ ਗਏ ਤੇ ਤੁਸੀਂ ਆਹ ਹਾਲਾਤਾਂ ਵਿੱਚ ਗਏ ਹੋ। ਮੰਮੀ ਦੇ ਮਨ 'ਚ ਵੀ ਸ਼ੌਂਕ ਆਉਂਦਾ ਤੇ ਮੇਰੇ ਮਨ 'ਚ ਵੀ ਸ਼ੌਂਕ ਆਉਂਦਾ, ਮੈਂ ਤੁਹਾਡੇ ਨਾਲ ਆਵਾਂ ਜਾਵਾਂ, ਘੁੰਮਾਂ ਫਿਰਾਂ, ਹਰ ਕੁੜੀ ਦਾ ਸੁਪਨਾ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ ਆ, ਮੇਰਾ ਦਿਲ ਕਰਦਾ ਏ ਚੱਲ ਚੱਲਾਂਗੇ ਆਪਾਂ ਕਿਸੇ ਦਿਨ, ਕੋਈ ਗੱਲ ਨਹੀਂ ਆ, ਰਾਤ ਰਹਿ ਆਵਾਂਗੇ, ਘੁੰਮ ਫਿਰ ਆਵਾਂਗੇ, ਕੋਈ ਗੱਲ ਨਹੀਂ ਆ, ਫਿਰ ਕੀ ਆ, ਚੱਲ ਜਾਂਗੇ ਆਪਾਂ, ਟੈਨਸ਼ਨ ਕਿਉਂ ਲੈਣੀ ਆ ਤੂੰ?
ਚਲੋ ਕੋਈ ਗੱਲ ਨਹੀਂ, ਤੁਹਾਡੇ ਵੱਲੋਂ ਹਾਂ ਵਾ ਤੇ ਮੈਂ ਮੰਮੀ ਨੂੰ ਬੋਲ ਦੂੰਗੀ, ਮੰਮੀ ਆਵਾਂਗੇ ਕਿਸੇ ਦਿਨ, ਪੱਕਾ ਦਿਨ ਮੈਂ ਨਹੀਂ ਦੱਸਦੀ, ਜਿੱਦਣ ਤੁਹਾਡਾ ਦਿਲ ਕਰੇ ਉਦਣ ਚੱਲ ਪਿਓ।
ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ, ਕੋਈ ਗੱਲ ਨੀ।
ਠੀਕ ਹੈ।
ਪੇਪਰ ਤਾਂ ਹੁਣ ਮੇਰੇ ਕਬਜ਼ੇ 'ਚ ਹੋ ਗਏ ਆ, ਹੁਣ ਉਹਨਾਂ ਨੂੰ ਪਹੁੰਚਾਉਣਾ ਵਾ, ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਪਹੁੰਚਾਉਣਾ ਹੀ ਆ ਨਾ। ਲਾ ਬਲਜੀਤ ਸਕੀਮ, ਕਿੱਦਾਂ ਪਹੁੰਚਾਇਆ ਜਾਵੇ। ਜੇ ਮੈਂ ਇਤਨਾ ਘਰੋਂ ਨਿਕਲੀ ਨਾ, ਇਹਨਾਂ ਨੇ ਕਹਿਣਾ ਹਜੇ ਤੂੰ ਉਦਣ ਹੋ ਕੇ ਆਈ ਸੀ, 100 ਸਵਾਲ ਜਵਾਬ ਕਰਨੇ ਮੰਮੀ ਨੇ, ਹੁਣ ਨਾ ਜਾ, ਉਦੋਂ ਚਲ ਜੀ, ਇਦੋਂ ਚਲ ਜੀ, ਕਈ ਗੱਲਾਂ ਕਰਨੀਆਂ ਵਾ। ਏਦਾਂ ਕਰਦੀ ਆ, ਰਘਬੀਰ ਨੂੰ ਸਮਾਨ ਲੈਣ ਭੇਜਦੀ ਆ, ਆਨੀ ਆ ਵੀ ਥੋੜੇ ਕੁ ਬਿਸਕੁਟ ਲੈ ਆਓ, ਭੁਜੀਆ ਲੈ ਆਓ, ਇੱਥੇ ਤਾਂ ਭੁਜੀਆ ਵੀ ਬੜਾ ਪਸੰਦ ਕਰਦੀ ਆ ਕੁੜੀ। ਨਾਲੇ ਮੈਂ ਕਹੂੰਗੀ ਵੀ ਮੈਂ ਵੀ ਨਹੀਂ ਕਦੀ ਕੁਛ ਦਿੱਤਾ, ਮੈਂ ਮਾਂ ਵਾਂ, ਬੇਸ਼ੱਕ ਭਾਵੇਂ ਸਾਰਾ ਸਮਾਨ ਲਿਆ ਕੇ ਦਿੰਦੇ ਆ, ਮੇਰਾ ਵੀ ਤੇ ਫਰਜ਼ ਬਣਦਾ ਹੀ ਆ ਨਾ ਸਮਾਨ ਲਿਆ ਕੇ ਦੇਣ ਦਾ। ਉਸੇ ਸਮਾਨ ਦੇ ਵਿੱਚ ਕਾਗਜ਼ ਪੱਤਰ ਪਾ ਕੇ ਭੇਜ ਦੂੰਗੀ। ਚੱਲ ਮਨਾ ਇਹੋ ਕੰਮ ਕਰ, ਨਾਲੇ ਤੇਰੇ ਤੇ ਸ਼ੱਕ ਵੀ ਨਾ ਹੋਊਗਾ। ਮੇਰੀ ਗੱਲ ਸੁਣੋ, ਤੁਸੀਂ ਫੋਨ ਹੀ ਵੇਖੀ ਜਾਣਾ ਵਾ।
ਸੁਣਾਓ। ਕੀ ਕਰਾਂ?
ਮੈਂ ਕਹਿੰਨੀ ਆ ਕੁੜੀ ਵਾਸਤੇ ਥੋੜਾ ਬਹੁਤਾ ਸਮਾਨ ਭੇਜ ਦਿੰਨੇ ਆ, ਬਿਸਕੁਟ, ਭੁਜੀਆ, ਹੋਰ ਆ ਫੈਨ ਫੂਨਾਂ ਦੀ ਕਿੰਨੀ ਸ਼ੌਕੀਨ ਆ।
ਉੱਥੇ ਕਿਹੜਾ ਕੋਈ ਮਿਲਦਾ ਨਹੀਂਗਾ?
ਉਹ ਮਿਲਦਾ ਤੇ ਸਾਰਾ ਕੁਝ ਹੀ ਆ, ਉਹ ਨਿਆਣੇ ਨੂੰ ਏਦਾਂ ਚੇਤਾ ਰਹਿੰਦਾ ਵਾ ਵੀ ਮੇਰਾ ਮਾਂ ਪਿਓ ਵੀ ਮੈਨੂੰ ਚੇਤਾ ਕਰਦਾ ਵਾ, ਪਿਆਰ ਰਹਿੰਦਾ ਵਾ,
ਆਹੋ, ਖਾਣ ਪੀਣ ਵਾਲੀ ਚੀਜ਼ਾਂ ਨਾਲ ਜ਼ਿਆਦਾ ਪਿਆਰ ਹੋ ਜਾਂਦਾ।
ਹੁੰਦਾ ਵਾ ਪਿਆਰ। ਉਹ ਮੈਂ ਵੀ ਕਿੰਨੇ ਸਾਲ ਆਪਣੇ ਨਾਨਕੇ ਰਹੀ ਹਾਂ ਨਾ, ਆਪਣੀ ਨਾਨੀ ਦੇ ਕੋਲ, ਮੇਰੀ ਮਾਂ ਵੀ ਸਮਾਨ ਭੇਜਦੀ ਹੁੰਦੀ ਸੀ, ਹਿਸਾਬ ਕਰ ਲਓ ਕੱਪੜਿਆਂ ਤੱਕ ਭੇਜਦੀ ਸੀ।
ਉਹ ਚੱਲ ਕੋਈ ਨਹੀਂ, ਲਿਆ ਦਿੰਦਾ ਵਾ।
ਜਾਓ ਫਿਰ ਲਿਆ ਕੇ ਦਿਓ।
ਉਦਾਂ ਮੈਂ ਬੰਬੀ ਤੇ ਜਾਣਾ ਵਾ।
ਹਾਂ,
ਤੇ ਬੰਬੀ ਤੋਂ ਆਉਂਦਾ ਹੋਇਆ ਫਿਰ ਮੈਂ ਲੈ ਆਉਂਗਾ, ਡੇ ਬੰਦੇ ਕੁ ਮਾਰਨ ਆਉਣਾ, ਮੈਂ ਨਾਲੇ ਉਹਨਾਂ ਨਾਲ ਫੇਰਾ ਮਾਰ ਆਉਣਾ ਵਾ ਤੇ ਨਾਲ ਆਉਣ ਲੱਗਾ ਲੈ ਆਉਂਗਾ।
ਇੱਕ ਨਾ ਮੇਰੇ ਮਿੱਚ ਦੀ ਜੁੱਤੀ ਵੀ ਲੈ ਆਇਓ,
ਕਿੱਦਾਂ ਦੀ?
ਵਧੀਆ ਲੈ ਆਇਓ ਮਾਸਾ ਕੁ, ਉਹਨੇ ਪਾ ਲਿਆ ਕਰੂਗੀ ਵਾਂਢੇ ਵੂੰਢੇ ਜਾਣ ਲੱਗਿਆ।
ਕੁੜੀ ਵਾਸਤੇ ਲੈਣੀ ਆ?
ਕੁੜੀ ਵਾਸਤੇ ਲੈਣੀ, ਮੇਰਾ ਹੀ ਮੇਚਾ ਵਾ ਉਹਨੂੰ ਵੀ।
ਤਾਂ ਇਹਨੇ ਪੁੱਛਿਆ ਕਿੱਦਾਂ ਦੀ ਸਲੀਪਰ ਹੀਲ ਕਿੱਦਾਂ ਦੀ, ਮੈਂ ਇਹ ਪੁੱਛਣਾ।
ਹੀਲ ਤੇ ਉਹ ਪਾਉਂਦੀ ਨੀ ਆ, ਜਵਾਨ ਹੈਗੀ ਆ। ਫਲੈਟ ਜੁੱਤੀ ਲਿਆਓ ਜਿੱਦਾਂ ਦੀ ਮੈਂ ਪਾਉਂਦੀ ਆ ਉਦਾਂ ਦੀ ਲਿਆਇਓ, ਤੇ ਕੁੜੀਆਂ ਜੀਆਂ ਵਾਲੀ ਲੈ ਕੇ ਆਇਓ, ਸਿਆਣਿਆਂ ਵਾਲੀ ਨਾ ਲੈ ਆਇਓ, ਚੰਗਾ?
ਚੰਗਾ ਜੀ, ਹੋਰ ਕੋਈ?
ਆਹੋ, ਨਹੀਂ ਹੋਰ ਕੁਛ ਨੀ, ਤਾਂ ਤੁਸੀਂ ਆਪਣੇ ਪੈਰ ਵੀ ਪਾ ਕੇ ਵੇਖ ਲਏ ਨਾ ਤੇ ਤਾਂ ਵੀ ਆ ਜਾਣੀ ਆ ਤੁਹਾਨੂੰ। ਤੁਸੀਂ ਮੈਨੂੰ ਵੀ ਤੇ ਲਿਆਈ ਦਿੰਦੇ ਏਦਾਂ ਹੀ।
ਦੁਕਾਨ ਵਾਲਿਆਂ ਕਹਿਣਾ ਪਹਿਲਾ ਬੰਦਾ ਵਾ ਜਿਹੜਾ ਆਪਣੀ ਜਨਾਨੀ ਦੀ ਜਾਂ ਕੁੜੀ ਦੀ ਜੁੱਤੀ ਆਪਣੇ ਮੇਚੀ ਪੈਰੀ ਚੈੱਕ ਕਰਕੇ ਖੜਦਾ ਵਾ।
ਤੇ ਮੈਨੂੰ ਦੱਸੋ ਅੱਗੇ ਤੁਸੀਂ ਮੈਨੂੰ ਕਿੰਨੀਆਂ ਚੱਪਲਾਂ ਲਿਆ ਕੇ ਦਿੱਤੀਆਂ, ਏਦਾਂ ਹੀ ਆਪਣੇ ਮੇਚੇ ਨਾਲ ਹੀ ਲਿਆ ਕੇ ਦਿੱਤੀਆਂ ਨਾ।
ਚੱਪਲਾਂ ਦੀ ਗੱਲ ਹੋਰ ਹੁੰਦੀ ਹੈ ਤੇ ਜੁੱਤੀ ਦੀ ਗੱਲ ਹੋਰ ਹੁੰਦੀ ਆ।
ਜੁੱਤੀ ਵੀ ਪਾ ਕੇ ਵੇਖ ਲਿਓਗੇ।
ਚੰਗਾ ਬਾਬਾ, ਸ਼ੁਕਰ ਕਰ ਇਹ ਜੁੱਤੀ ਤੱਕ ਹੀ ਸੀਮਤ ਵਾ।
ਜਾਓ ਲੈ ਆਇਓ। ਹੁਣ ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿਣ ਲੱਗੀ ਵੀ ਸੂਟ ਵੀ ਪਾ ਕੇ ਲੈ ਆਇਓ, ਹੱਦ ਹੀ ਹੋ ਗਈ ਆ। ਜਿਹੜੀ ਚੀਜ਼ ਆਊਗੀ ਉਹੋ ਹੀ ਪਾ ਕੇ ਆਖੂੰਗੀ ਵੀ ਮੇਚਾ ਕਰਕੇ ਲੈ ਆਓ। ਹੱਦ ਹੋ ਗਈ ਇਹ ਬੰਦੇ ਵਾਲੀ। ਚੱਲ ਮੇਰਾ ਤੇ ਕੰਮ ਬਣ ਗਿਆ, ਸਮਾਨ ਆਊਗਾ ਵਿੱਚੇ ਕਾਗਜ਼ ਪੱਤਰ ਪਾ ਕੇ ਤੇ ਭੇਜ ਦੂੰਗੀ। ਫਟਾਫਟ ਨਹਾ ਹੀ ਆਵਾਂ, ਮੁੜ ਕੇ ਫਿਰ ਨਹਾਤਾ ਨੀ ਜਾਂਦਾ। ਗੁਰਮੀਤ।
ਹਾਂਜੀ ਦੀਦੀ।
ਬਹੂ ਮੈਂ ਨਹਾਉਣ ਚੱਲੀ ਆ, ਮੈਨੂੰ ਲੱਭਦੀ ਨਾ ਰਹੀਂ, ਚੰਗਾ?
ਠੀਕ ਹੈ, ਕੋਈ ਨੀ ਦੀਦੀ, ਤੁਸੀਂ ਨਹਾਓ।
ਆਹੋ।
ਠੀਕ ਹੈ, ਠੀਕ ਹੈ।
ਪਤਾ ਨਹੀਂ ਮੇਰੀ ਦਵਾਈ ਕਿੱਥੇ ਰੱਖ ਦਿੱਤੀ ਬਲਜੀਤ ਨੇ। ਆ ਪਈ ਆ ਤਾਂ ਨਹੀਂ, ਪਰ ਦਵਾਈ ਆ ਤੇ ਇੱਕੋ ਹੀ ਗੋਲੀ, ਉਹ ਤੇ ਖੁਰਾਕਾਂ ਸੀਗੀਆਂ। ਇਹ ਤਾਂ ਕਿੱਥੇ ਰੱਖ ਦਿੰਦੀਆਂ। ਨਹੀਂ ਬਲਜੀਤ, ਬਲਜੀਤ, ਕੀ ਪਤਾ ਕਿੱਥੇ ਰਾਤੀ ਦਵਾਈ ਇਹਨਾਂ ਨੇ, ਨਾ ਆਵਾਜ਼ ਹੀ ਦਿੰਦੀ ਆ। ਕਿੱਥੇ ਚਲ ਗਈ ਆ ਇਹ? ਆ ਵੀ ਨਹੀਂ ਦਵਾਈ ਹੈਗੀ ਮੇਰੀ। ਆਹ ਤਾਂ ਸਿਰ ਪੀੜ ਦੀ ਦਵਾਈ ਆ। ਇਹ 'ਚ ਤਾਂ ਕਾਗਜ਼ ਪੱਤਰ ਜਿਹੇ ਹੀ ਪਏ ਆ, ਇਹ 'ਚ ਵੀ ਹੈ ਨੀ ਗੀ। ਨੀ ਗੁਰਮੀਤ,
ਮੈਂ ਆਈ ਜੇ, ਮੈਨੂੰ ਲੱਗਦਾ ਮੰਮੀ ਵਾਜਾਂ ਮਾਰਨ ਡਏ।
ਗੁਰਮੀਤ।
ਹਾਂਜੀ ਮੰਮੀ।
ਨੀ ਬਾਹਰ ਆ ਜਾ, ਤੈਨੂੰ ਮੈਂ ਆਵਾਜ਼ਾਂ ਮਾਰਨ ਡਈ, ਜੇ ਵੱਡੀ ਨੂੰ ਮਾਰਨ ਡਈ, ਵੱਡੀ ਨੀ ਕਿਤੇ ਦੇਖਣ ਡਈ।
ਮੰਮੀ ਉਹ ਨਹਾਉਣ ਗਏ ਨੇ, ਦੀਦੀ ਆਖਣ ਡਏ ਮੈਨੂੰ ਆਵਾਜ਼ ਦੇ ਕੇ।
ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਵਾ, ਤੇ ਮੇਰੀ ਦਵਾਈ ਕਿੱਥੇ ਰੱਖ ਦਿੱਤੀ ਹੈ? ਤੂੰ ਹੀ ਵੇਖਦੇ, ਮੈਂ ਤਾਂ ਸਾਰੇ ਪੱਤ ਪੱਤ ਫੋਲੀ, ਮੈਨੂੰ ਤਾਂ ਲੱਭਣ ਨਹੀਂ ਡਈ।
ਦਵਾਈ ਮੰਮੀ ਡਰੋਰਾਂ 'ਚ ਹੀ ਹੋਣੀ ਆ।
ਮੈਂ ਤਾਂ ਸਾਰੇ ਵੇਖੀ ਖਰਿਆ, ਮੈਨੂੰ ਪਛਾਣ ਨਹੀਂ ਆਉਂਦੀ, ਮੈਨੂੰ ਵੇਖ ਕੇ ਦੇ ਦਵਾਈ।
ਤੁਸੀਂ ਸਾਰੇ ਥਾਵਾਂ ਤੇ ਵੇਖ ਲਈ ਆ?
ਮੈਂ ਆਪਣੀ ਵਾਲਾ ਤੇ ਵੇਖ ਲਈ, ਪਰ ਤੂੰ ਵੀ ਇੱਕ ਵਾਰੀ ਵੇਖਦੇ ਕਿੱਥੇ ਕਿੱਥੇ ਆ, ਨਾ ਉਹ ਵੇਖ ਤਾਂ ਸਟੋਰ 'ਚ ਵੇਖ ਕਿਤੇ, ਕਿਸੇ ਵੇਲੇ ਉੱਥੇ ਵੀ ਰੱਖ ਦਿੰਦੀ ਆ।
ਚੱਲ ਮੈਂ ਵੇਖਨੀ ਆ ਸਟੋਰ 'ਚ। ਸਟੋਰ 'ਚ ਕਿੱਥੇ ਵੇਖਾਂ? ਅਲਮਾਰੀ 'ਚ ਵੇਖਨੀ ਆ। ਦੀਦੀ ਦੀ ਆਦਤ ਆ ਹਰ ਕੰਮ ਅਲਮਾਰੀ 'ਚ।
ਗੁਰਮੀਤ, ਨੀ ਦਵਾਈ ਇੱਥੇ ਕਿੱਥੇ ਅਲਮਾਰੀ 'ਚ ਉਹਨੇ ਰੱਖੀ? ਉਹਦੀ ਅਲਮਾਰੀਆਂ ਫੋਲਣ ਦੀ, ਨਹਾ ਕੇ ਆ ਗਈ ਫੇਰ ਬੋਲੂਗੀ। ਇੱਥੇ ਓਦਾਂ ਉਰੇ ਪਰੇ ਵੇਖ, ਮੈਂ ਤੈਨੂੰ ਇਹ ਥੋੜੀ ਕਿਹਾ ਅਲਮਾਰੀ 'ਚ ਦਵਾਈ ਵੇਖ। ਇਹ ਵੀ ਨਾ ਕੱਖ ਨਹੀਂ ਕੰਮ ਕਰਨ ਜੋਗੀ, ਪੁੱਠੇ ਹੀ ਕੰਮ ਕਰਦੀ।
ਆਏ ਹਾਏ, ਸਾਰੀ ਅਲਮਾਰੀ ਫੋਲ ਛੱਡੀ। ਆਹ ਕੀ ਆ? ਹਾਏ ਹਾਏ, ਕਾਗਜ਼ ਅੰਤਰੇ ਕਿੱਥੇ ਇੱਥੇ ਪਏ ਸੀ, ਡਿੱਗ ਪਏ ਆ। ਕਾਹਦੇ ਕਾਗਜ਼ ਭਲਾ ਇਹ ਪੇਪਰ?
ਕੀ ਸਵਾਲ ਤੇ ਸਵਾਲ, ਸਵਾਲ ਤੇ ਸਵਾਲ ਕਰੀ ਜਾਣ ਡਈ ਆ? ਜੇ ਸਾਈਨ ਕਰਾ ਲਏ ਆ ਤੇ ਫੇਰ ਕੀ ਹੋ ਗਿਆ? ਕੱਲ ਨੂੰ ਤੇਰੇ ਨਿਆਣੇ ਨਹੀਂ ਹੋਣੇ? ਤੂੰ ਵੀ ਸਾਈਨ ਜਿੱਥੇ ਮਰਜ਼ੀ ਕਰਾਈ ਹਾਂ, ਮੈਂ ਤੈਨੂੰ ਪੁੱਛ ਵੀ ਜਾਊਂਗੀ ਨਾ, ਫੇਰ ਆਖੀ।
ਓਹੋ ਦੀਦੀ, ਤੁਸੀਂ ਕਿੱਦਾਂ ਗੁੱਸੇ 'ਚ ਆਏ ਹੋ? ਦੱਸ ਮੈਂ ਕੋਈ ਮਾੜੀ ਗੱਲ ਕਹੀ ਆ? ਮੈਂ ਤੇ ਇਹ ਕਹਿਣ ਡਈ ਹਾਂ। ਲੈ ਮੈਂ ਵੀ ਕਮਲੀ ਆ। ਆਹ ਤੇ ਪੇਪਰ ਹੁਣੇ ਆ ਜਿਹੜੇ ਦੀਦੀ ਨੇ ਸਾਈਨ ਕਰਾਏ ਮੰਮੀ ਤੋਂ ਕੁੜੀ ਦੇ ਕਾਗਜ਼।
ਉਹ ਤੇ ਗੱਲ ਠੀਕ ਆ, ਪਰ ਆ ਸਟਾਂਪ ਪੇਪਰ ਕਾਹਦੇ ਵਾਸਤੇ? ਇਹ ਥੋੜਾ ਕਾਲਜ ਦਾ ਕੁਛ ਲੱਗਦਾ ਵਾ। ਨਾਲੇ ਮੈਂ ਇਹਨਾਂ ਤੇ ਕਾਲਜ ਦਾ ਤੇ ਨਾਂ ਹੀ ਨਹੀਂ ਹੈਗਾ ਪੇਪਰਾਂ ਤੇ। ਇਹ ਕੋਈ ਵੱਡੀ ਚਾਲ ਲੱਗਦੀ ਦੀਦੀ ਦੀ। ਕੁਛ ਨਾ ਕੁਛ ਤੇ ਦਾਲ ਚ ਕਾਲਾ ਹੈਗਾ ਹੀ ਆ। ਪਰ ਹੁਣ ਮੈਂ ਮਨੀ ਨੂੰ ਵਿਖਾਲਦੀ ਆ, ਜ਼ਿਆਦਾ ਜ਼ਰੂਰੀ ਇਹੀ ਰਹੂਗਾ, ਮਨੀ ਵੇਖ ਕੇ ਦੱਸੂਗਾ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇਹ ਪ੍ਰਾਪਰਟੀ ਦੇ ਕੋਈ ਪੇਪਰ ਆ, ਕਿਉਂ ਕਾਲਜ ਦਾ ਤੇ ਨਾਂ ਤੇ ਹੈ ਨਹੀਂ ਇਹਨਾਂ ਤੇ। ਉਹ ਜ਼ਿਆਦਾ ਜਾਣਕਾਰੀ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਉਹ ਹੀ ਵੇਖ ਕੇ ਦੱਸ ਸਕਦੇ ਆ। ਪਰ ਇੰਨਾ ਕੁ ਤੇ ਮੈਂ ਵੀ ਪੜ੍ਹ ਲਿਆ ਵੀ ਇਹ ਸਕੂਲ ਦੇ ਨਹੀਂ ਹੈਗੇ ਪੇਪਰ। ਦੀਦੀ ਆ ਹੀ ਨਾ ਜਾਵੇ ਕਿਤੇ।
ਨੀ ਕੁੜੀਏ, ਨੀ ਗੁਰਮੀਤ, ਵੇਖ ਕਿੱਦਾਂ ਦੌੜੀ ਜਾਣ ਡਈ ਆ। ਦੱਸ ਮੈਂ ਦਵਾਈ ਡੀਕਣ ਡਈ ਓ। ਇਹਨਾਂ ਦਾ ਵੀ ਕੱਖ ਹਾਲ ਨੀਗਾ। ਇੱਕ ਨਹਾਉਣ ਚਲ ਗਈ, ਇੱਕ ਅੰਦਰ ਵੜ ਗਈ, ਦਵਾਈ ਲੱਭਦੀ ਲੱਭਦੀ ਹੋਰ ਹੀ ਕੰਮ ਉਹ ਗੱਲ ਪਤਾ ਨੀ ਕਿਹੜਾ ਕਰ ਲੱਗ ਪਈ ਆ ਇਹ। ਬੰਦਾ ਦਵਾਈ ਫੜਾਉਂਦਾ, ਮੈਂ ਖਾਂਦੀ, ਮੇਰੇ ਸਿਰ ਨੂੰ ਪੀੜ ਹੋਣ ਡਈ ਆ।
ਹਾਂ, ਕੀ ਲਈ ਫਿਰਦੀ ਆ?
ਮੈਂ ਨਾ ਮੰਮੀ ਨੂੰ ਦਵਾਈ ਦੇ ਕੇ ਆਈ, ਪਤਾ ਨਹੀਂ ਮੈਨੂੰ ਇਹ ਕੀ ਆ, ਪਰ ਤੁਸੀਂ ਇਹਨਾਂ ਨੂੰ ਪੇਪਰਾਂ ਨੂੰ ਪੜ੍ਹੋ ਇੱਕ ਵਾਰੀ, ਤੇ ਮੈਂ ਮੰਮੀ ਨੂੰ ਦਵਾਈ ਦੇ ਕੇ ਹੁਣੇ ਆਈ।
ਇਹ ਕੀ ਮੈਨੂੰ ਫੜਾ ਗਈ ਹੈ ਪੇਪਰ? ਕਾਦੇ ਆ ਹੁਣ? ਇਹ ਕੀ ਲਿਖਿਆ ਉੱਤੇ? ਉਹ ਤੇਰਾ ਭਲਾ ਹੋ ਜੇ। ਵੇਖਿਆ, ਮੈਨੂੰ ਜਿਹੜੀ ਗੱਲ ਦਾ ਸ਼ੱਕ ਸੀ ਨਾ, ਉਹੋ ਹੀ ਹੋਇਆ। ਮੈਂ ਵੀ ਕਵਾਂ ਭਾਬੀ ਇੰਨੀ ਮਿੱਠੀ ਕਾਤੋਂ ਬਣੀ ਆ? ਇਹਨੇ ਕੁਝ ਨਾ ਕੁਝ ਕੀਤਾ ਹੈ, ਮੇਰੇ ਦਿਮਾਗ 'ਚ ਪਹਿਲਾਂ ਹੀ ਆਉਂਦਾ ਸੀ। ਹੈ ਵੇਖ, ਇੰਨੀ ਚਲਾਕ। ਦੱਸ ਜੇ ਮੰਮੀ ਨੂੰ ਕੁਝ ਹੋ ਗਿਆ ਆ, ਮੈਂ ਤੇ ਆਣਾ ਰੋਡ ਤੇ, ਸਾਰੀ ਪ੍ਰਾਪਰਟੀ ਆਪਣੇ ਨਾਲ ਲਵਾਉਣ ਨੂੰ ਫਿਰਦੀ ਆ। ਕੀ ਸੋਚ ਕੇ ਇਹਨੇ ਇਹ ਕੰਮ ਕੀਤਾ ਹੋਊਗਾ? ਇਹਨੂੰ ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ ਰਹਿ ਗਈ, ਪੈਸੇ ਪਿੱਛੇ ਇੰਨੀ ਗਿਰ ਗਈ ਆ। ਮੈਂ ਕੀ ਸੋਚਦਾ ਸੀ ਭਾਬੀ ਬਾਰੇ ਤੇ ਕੀ ਨਿਕਲੀ ਆ।
ਨੀ ਕਿੱਧਰ ਤੁਰੀ ਫਿਰਦੀ ਆ? ਮੈਂ ਤੇਰੇ ਕੋਲ ਦਵਾਈ ਮੰਗਣ ਡਈ ਆ।
ਬਸ ਆ ਗਈ, ਆ ਗਈ ਮੰਮੀ।
ਘੰਟਾ ਹੋ ਗਿਆ ਤੈਨੂੰ ਦਵਾਈ ਲੱਭਣ ਡਈ ਨੂੰ। ਤੂੰ ਕਿਹੜੇ ਚੱਕਰਾਂ 'ਚ ਤੁਰੀ ਫਿਰਨ ਡਈ ਆ? ਤੈਨੂੰ ਇਹਨਾਂ ਨੀ ਪਤਾ ਵੀ ਦਵਾਈ ਮਾਤਾ ਮੰਗਣ ਡਈ, ਮੈਂ ਟਾਈਮ ਨਾਲ ਦਵਾਈ ਦੇਵਾਂ?
ਨਹੀਂ ਮੰਮੀ ਜੀ, ਤੁਹਾਡੀ ਦਵਾਈ ਹੀ ਉਹ ਮੈਂ ਉਹਨਾਂ ਨੂੰ ਫੜਾਉਣ ਗਈ ਹਾਂ।
ਕੀ ਫੜਾਉਣ ਗਈ ਉਹਨਾਂ ਨੂੰ? ਦਵਾਈ ਮੈਂ ਮੰਗਣ ਡਈ ਆ।
ਉਹਨਾਂ ਨੂੰ ਵੀ ਫੜਾਉਣ ਵਾਲਾ ਸਮਾਨ ਹੈਗਾ ਥੋੜਾ, ਮੈਂ ਫੜਾਈ ਤਾਂ ਹੀ ਕਰਕੇ ਮੈਂ ਤੁਹਾਨੂੰ ਦਵਾਈ ਲਿਆਤੀ। ਕੋਈ ਗੱਲ ਨਹੀਂ, ਮੈਂ ਪਾਣੀ ਲਿਆਵਾਂ?
ਆਹੋ, ਲਿਆ ਪਾਣੀ।
ਖਾ ਲਓ ਦਵਾਈ ਤੁਸੀਂ।
ਹੁਣ ਪਾਣੀ ਲੈਣ ਗਈ ਨਾ, 3 ਘੰਟੇ ਲਾਈ।
ਨਹੀਂ ਮੰਮੀ, ਆਈ ਮੈਂ।
ਅਗਲਾ ਭਾਵੇਂ ਬੰਦਾ ਮਰ ਜੇ ਤੇ ਇਹਨਾਂ ਦੇ ਅਸਲੇ ਮਸਲੇ ਨਹੀਂ ਪੂਰੇ ਹੁੰਦੇ। ਕਦੀ ਉਹ ਗੱਲ ਅੰਦਰ ਵੜ ਜਾਂਦੀਆਂ, ਕਦੀ ਸਟੋਰ 'ਚ ਵੜ ਜਾਂਦੀਆਂ, ਦੌੜੀਆਂ ਭੱਜੀਆਂ ਫਿਰਦੀਆਂ ਤਾਂ ਕੰਮ ਟਕੇ ਦਾ ਨਹੀਂ ਕਰਦੀ ਇਹ।
ਨਹੀਂ ਨਹੀਂ ਮੰਮੀ, ਤੁਸੀਂ ਗੁੱਸੇ ਕਿਉਂ ਹੋਈ ਜਾਂਦੇ? ਆ ਲਓ।
ਗੁੱਸਾ ਤਾਂ ਸੱਚਾ ਹੀ ਹੈ ਨਾ। ਇਹੋ ਜਿਹੇ ਉਦੋਂ ਦੀ ਦਵਾਈ ਫੜਾਈ ਹੁੰਦੀ ਤੇ ਮੈਂ ਚੱਲ ਖਾਂਦੀ ਤੇ ਚੱਲ ਫਰਕ ਪੈਂਦਾ ਮੈਨੂੰ।
ਲਓ ਪਾਣੀ ਮੈਂ ਫੜ ਲਾਂ, ਕੱਢ ਲਓ ਤੁਸੀਂ, ਖਾ ਲਓ। ਮੰਮੀ, ਤੁਹਾਨੂੰ ਰਮਾਨ ਮਿਲਦਾ ਹੁਣ ਆ ਦਵਾਈ ਨਾਲ?
ਆਹੋ ਵੀ ਮਿਲਦਾ ਵਾ।
ਵੇਖ ਲਓ, ਨਹੀਂ ਤੇ ਇੱਕ ਵਾਰੀ ਫੇਰ ਚੈੱਕਅਪ ਕਰਵਾਓ ਕਿ ਇਹੋ ਖੁਰਾਕਾਂ ਹੀ ਘਰੇ ਖਾਈ ਜਾਣੀਆਂ ਮੰਗਵਾ ਮੰਗਵਾ ਕੇ ਬਸ।
ਹਾਂ, ਇੱਕ ਖਾ ਲਈ ਹੈ ਨਾ ਤੇ ਦੋ ਹੈਗੀਆਂ, ਦੋ ਤਿੰਨ।
ਮੰਮੀ ਜੀ, ਹੁਣ ਤੁਸੀਂ ਦਵਾਈ ਮੰਗਾਉਣੀ ਨਹੀਂ ਇਹਨਾਂ ਦੇ ਹੱਥੇ, ਜਾਂ ਤੇ ਤੁਹਾਨੂੰ ਭਾਜੀ ਲੈ ਕੇ ਜਾਣਗੇ ਜਾਂ ਇਹ ਲੈ ਕੇ ਜਾਣਗੇ। ਚੈੱਕਅਪ ਕਰਵਾ ਕੇ ਲਿਆਉਣੀ, ਇਦਾਂ ਨਹੀਂ ਮੰਮੀ ਦਵਾਈ ਖਾਣੀ ਠੀਕ ਹੁੰਦੀ।
ਨਹੀਂ, ਹੁਣ ਮੈਂ ਖਾਣੀ ਨਹੀਂ ਏਦਾਂ, ਮੈਂ ਵੀ ਟੈਸਟ ਕਰਾਉਂਗੀ ਤੇ ਫੇਰ ਹੀ ਪਤਾ ਲੱਗੂ ਨੁਕਸ ਕੀ। ਮੇਰੇ ਕੋਲ ਤਾਂ ਉੱਠਿਆ ਨਹੀਂ ਜਾਂਦਾ, ਮੇਰੇ ਤਾਂ ਲੱਤਾਂ ਨੂੰ ਪੀੜ ਹੁੰਦੀ, ਮੇਰੇ ਕੋਲ ਤੁਰਿਆ ਨਹੀਂ ਜਾਂਦਾ ਹੈਗਾ।
ਆਹੋ, ਨਾਲੇ ਇਕੱਲੇ ਬੀਪੀ ਦੇ ਚੱਕਰ 'ਚ ਨਾ ਰਹੋ, ਇੱਕ ਵਾਰੀ ਆਪਣੇ ਸਾਰੇ ਟੈਸਟ ਕਰਾਓ ਜਾ ਕੇ।
ਨਹੀਂ ਨਹੀਂ, ਕਰਾਉਣੀ ਹੁਣ, ਆਉਂਦੇ ਨਾ, ਮੁੰਡਾ ਆਉਂਦਾ ਵਾ, ਵੇਖਦੀ ਆ ਜੇ ਫਰਕ ਪਊ ਠੀਕ ਹੈ, ਨਹੀਂ ਤੇ ਫਿਰ ਮੈਂ ਕਰਾ ਕੇ ਹੀ ਆਉਂਗੀ।
ਆ ਤੇ ਆ ਤੁਹਾਡੀਆਂ ਖੁਰਾਕਾਂ ਹੁਣ ਮੈਂ ਆਪਣੇ ਕਮਰੇ 'ਚ ਹੀ ਰੱਖਣ ਲੱਗੀ ਤੇ ਮੇਥੋਂ ਹੀ ਤੁਸੀਂ ਮੰਗ ਲਿਓ, ਚੰਗਾ?
ਚੱਲ ਸਾਂਭ ਕੇ ਰੱਖੀ। ਆ ਲੈ, ਆ ਕੱਪ ਵੀ ਉੱਥੇ ਰੱਖ ਜਾ ਤੇ ਮੈਂ ਤਾਂ ਘੜੀ ਕੁ ਲੰਮੇ ਪੈਣ ਲੱਗੀ ਆ।
ਹਾਂਜੀ, ਪੈ ਜਾਓ ਤੁਸੀਂ ਲੰਮੇ, ਰੈਸਟ ਕਰੋ।
ਆਹੋ, ਫਰਕ ਪਊਗਾ ਤੇ ਫਿਰ ਮੈਂ ਉੱਠ ਜੂੰਗੀ।
ਮਨੀ, ਆ ਪੜ੍ਹੇ ਜੇ ਤੁਸੀਂ ਪੇਪਰ?
ਪੇਪਰ ਕੀ ਪੜਨੇ ਆ? ਤੈਨੂੰ ਦੱਸਦਾ ਨਾ, ਤੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਆ।
ਦੱਸੋ ਤੇ ਸਹੀ ਫਿਰ ਹੋਇਆ ਕੀ ਆ?
ਇਹ ਨਿਰਾ ਆਪਣਾ ਸੁਸਾਈਡ ਲੈਟਰ ਵਾਏ।
ਸੁਸਾਈਡ ਆ? ਆਪਣੀ ਮੌਤ ਦਾ ਤੇ ਇਹਦਾ ਮਤਲਬ ਕੀ ਲੈਣਾ ਦੇਣਾ ਆਪਸ ਵਿੱਚ?
ਤੇ ਮੌਤ ਦਾ ਸਮਾਨ ਹੀ ਆਏ, ਹੋਰ ਕੀ ਹੈਗਾ ਵਾ? ਇੱਥੇ ਬਹਿ, ਤੈਨੂੰ ਮੈਂ ਦੱਸਾਂ ਸਵਾਦ ਨਾਲ।
ਸਾਫ਼ ਸਾਫ਼ ਲਫ਼ਜ਼ਾਂ 'ਚ ਦੱਸੋ ਮਨੀ, ਮੈਨੂੰ ਘਬਰਾਹਟ ਹੋਣ ਲੱਗ ਗਈ ਆ।
ਤੁਸੀਂ ਮੈਨੂੰ ਆਨੇ ਸੀ ਨਾ ਵੀ ਮੈਂ ਮੈਂਟਲ ਆ, ਮੇਰਾ ਦਿਮਾਗ ਨਹੀਂ ਕੰਮ ਕਰਦਾ, ਮੈਂ ਸ਼ਦਾਈ ਆ, ਮੈਂ ਇਦਾਂ ਵਾਂ ਤੇ ਮੈਂ ਉਦਾਂ ਵਾਂ। ਤੈਨੂੰ ਸਾਰੀਆਂ ਗੱਲਾਂ ਅੱਜ ਦੱਸੀਆਂ ਨਾ ਤੇ ਤੇਰਾ ਦਿਮਾਗ ਨਹੀਂ ਕੰਮ ਕਰਨਾ ਵੀ ਆਪਣੇ ਨਾਲ ਬਣ ਕੀ ਦਿਆ ਵਾ।
ਬੋਲੋ ਨਾ ਫਿਰ, ਦੱਸੋ ਨਾ।
ਆ ਜਿਹੜਾ ਸਾਰੀ ਪ੍ਰਾਪਰਟੀ ਤੇ ਸਾਈਨ ਕਰਾ ਕੇ ਤੇ ਭਾਬੀ ਆਪਣੇ ਨਾਂ ਤੇ ਲਵਾਉਣ ਡਈ ਆ। ਮੰਮੀ ਕੋਲੋਂ ਸਾਰੇ ਹੀ ਜਿੰਨੇ ਕਾਗਜ਼ ਆ ਸਾਰੇ ਬਣਵਾ ਲਏ ਉਹਨੇ।
ਸੱਚੀ?
ਹਾਂ, ਸਾਰੇ ਹੀ ਜਿੰਨਾ ਵੀ ਹੈਗਾ ਵਾ।
ਹਾਏ ਮੈਂ ਮਰ ਜਾ। ਮਨੀ, ਸ਼ੱਕ ਮੈਨੂੰ ਪੈ ਗਿਆ ਸੀ ਜਦੋਂ ਮੈਂ ਉੱਥੇ ਸਕੂਲ ਦਾ ਨਾਂ ਨਹੀਂ ਸੀ ਵੇਖਿਆ, ਪਰ ਮੈਂ ਪ੍ਰਾਪਰਟੀ ਬਾਰੇ ਜਾਣਦੀ ਕੁਛ ਨਹੀਂ, ਪਰ ਮੈਨੂੰ ਇੰਨਾ ਤੇ ਪਤਾ ਸੀ ਵੀ ਇਹ ਜਿਹੜੇ ਪੇਪਰ ਹੈਗੇ ਆ ਰਿਲੇਟਡ ਪ੍ਰਾਪਰਟੀ ਦੇ ਨਾਲ ਆ।
ਮੈਂ ਤੇ ਉਦੋਂ ਹੀ ਹੈਰਾਨ ਮੰਨ ਗਿਆ ਸੀ ਜਦੋਂ ਇੱਥੇ ਆਪਾਂ ਤਿੰਨੇ ਜਣੇ ਬੈਠੇ ਤੇ ਭਾਬੀ ਪਾਣੀ ਲੈ ਕੇ ਆਈ ਸੀ ਤੇ ਕਿੱਦਾਂ ਮੂੰਹ ਚੋਂ ਸ਼ਹਿਦ ਚੋਂਦਿਆ ਸੀ।
ਪਰ ਮਨੀ, ਮੈਨੂੰ ਸਮਝ ਨਹੀਂ ਆਉਂਦੀ ਹੁਣ ਕਰਾਂਗੇ ਕੀ, ਹੋਊਗਾ ਕੀ?
ਜਿੰਨਾ ਚਿਰ ਇਹ ਪੇਪਰ ਕਚਹਿਰੀ ਜਾਂਦੇ ਨਹੀਂ ਆ ਤੇ ਮੰਮੀ ਪੇਸ਼ ਨਹੀਂ ਹੁੰਦੀ, ਓਨਾ ਚਿਰ ਕੱਖ ਨਹੀਂ ਬਣਨਾ। ਮੈਂ ਪੇਪਰ ਪਾੜ ਦੇਣੇ ਵੇਖੀ, ਮੈਂ ਰਹਿਣ ਦੇਣੇ ਹੀ ਨਹੀਂ ਆ।
ਪਰ ਇਹ ਸਲਾਹ ਦਿੱਤੀ ਕਿਹਨੇ ਹੋਊਗੀ ਦੀਦੀ ਨਾ? ਦੀਦੀ ਇੰਨਾ ਘਟੀਆ ਕੰਮ ਕਰ ਕਿੱਦਾਂ ਸਕਦੀ ਆ?
ਇਹੋ ਹੀ ਸਲਾਹਾਂ ਸਾਰੀਆਂ ਪਿੱਛੋਂ ਆਉਂਦੀਆਂ ਵਾ। ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ, ਤੁਹਾਨੂੰ ਮੈਂ ਹੋਰ ਗੱਲ ਦੱਸਦਾ ਤੈਨੂੰ ਮੈਂ।
ਦੱਸੋ।
ਦੀਦੀ ਨੇ ਭਾਬੀ ਨੇ ਮੈਨੂੰ ਪਾਗਲ ਕਰਨ ਦੀ ਕੋਸ਼ਿਸ਼ ਕੀਤੀ ਆ।
ਦੀਦੀ ਨੇ ਤੁਹਾਨੂੰ ਪਾਗਲ?
ਹਾਂ।
ਨਹੀਂ ਮਨੀ, ਮੈਂ ਨਹੀਂ ਮੰਨ ਸਕਦੀ, ਇਹ ਸਰਾਸਰ ਤੁਹਾਡਾ ਝੂਠ ਆ। ਚੱਲ ਆਹ ਪੇਪਰ ਤੇ ਮੈਂ ਮੰਨ ਲੈਣੀ, ਸਾਈਨ ਕਰਾਉਂਦੇ ਮੈਂ ਅੱਖੀਂ ਵੇਖੇ ਆ, ਪਰ ਮਨੀ ਆਹ ਕਿੱਦਾਂ, ਇੰਨੀ ਹਰਕਤ ਘਟੀਆ ਕਿੱਦਾਂ ਕਰ ਸਕਦੇ ਹੋ?
ਤੂੰ ਮੇਰੇ ਤੇ ਯਕੀਨ ਕਰੋ, ਮੇਰੇ ਤੇ ਯਕੀਨ ਕਰੋ। ਮੈਂ ਜਦੋਂ ਉੱਥੋਂ ਮੈਨੂੰ ਮੁੰਡੇ ਨੇ ਭਜਾਇਆ ਵਾ ਜਿਹਨੇ ਸਾਰੀ ਗੱਲ ਦੱਸੀ ਆ, ਤੇ ਫਿਰ ਜਿਹੜੀ ਮੈਡਮ ਆ ਨਾ ਮੈਡਮ, ਉਹਨੇ ਮੈਨੂੰ ਆਪਣੇ ਮੂੰਹ ਚੋਂ ਸਾਰੀ ਗੱਲ ਦੱਸੀ ਆ ਵੀ ਆਹ ਗੱਲ ਐਦਾਂ ਹੋਈ ਆ।
ਮਨੀ, ਸੱਚ ਪੁੱਛ ਮੈਨੂੰ ਯਕੀਨ ਨਹੀਂ ਆਉਣ ਡਿਆ, ਮੇਰੇ ਤੇ ਪੈਰਾਂ ਹੇਠਾਂ ਜ਼ਮੀਨ ਨਿਕਲ ਗਈ ਆ। ਮਨੀ, ਆਪਾਂ ਜੀਂਦੇ ਕਿੱਦਾਂ ਰਹੇ ਫਿਰ? ਇੰਨਾ ਚਿਰ ਆਪਾਂ ਜੀਂਦੇ ਕਿੱਦਾਂ ਰਹੇ ਆ ਜੇ ਦੀਦੀ ਇਹਨਾਂ ਕੰਮਾਂ ਤੇ ਉਤਰੀ ਹੋਈ ਆ ਤੇ?
ਤੇ ਜੀਣ ਦਾ ਸਵਾਲ ਹੀ ਕਿੱਥੇ ਹੈਗਾ ਵਾ? ਆ ਤੇ ਹੁਣ ਮੌਤ ਦਾ ਹੀ ਕਾਰਨ ਆ ਗਿਆ ਸਾਹਮਣੇ। ਹਾਲੇ ਤੱਕ ਇਹ ਸੋਚਦੀ ਸੀ ਕਿਸ ਤਰੀਕੇ ਨਾਲ ਚੱਲ ਵੀ ਕੋਈ ਗੱਲ ਨਹੀਂ, ਪ੍ਰਾਪਰਟੀ ਮੇਰੇ ਕੋਲ ਹੀ ਰਹਿਣੀ ਆ ਸਾਰੀ, ਵੀ ਮਣੀ ਨੂੰ ਪਾਗਲ ਕਰ ਦੇਣੀ ਆ, ਪਾਗਲਖਾਨੇ ਚੱਲ ਜਾਊਗਾ ਤੇ ਤੂੰ ਪੇਕੇ ਚੱਲ ਜਾਏਂਗੀ, ਕੰਮ ਖਤਮ ਹੋਇਆ, ਕੋਈ ਗੱਲ ਨਹੀਂ, ਸਾਰਾ ਕੁਝ ਸਾਡੇ ਕੋਲ ਹੀ ਰਹਿਣਾ ਵਾ। ਆਈ ਸਮਝ ਆਈ ਕਿ ਨਹੀਂ ਆਈ? ਹੁਣ ਵੀ ਤੈਨੂੰ ਲੱਗਦਾ ਹੈ ਕਿਸੇ ਤਰੀਕੇ ਨਾਲ ਮੈਂ ਝੂਠ ਬੋਲਦਾ ਵਾਂ?
ਮਨੀ, ਅੱਖੀਂ ਵੇਖ ਲਿਆ ਸਭ ਕੁਝ, ਪਰ ਹਜੇ ਤੱਕ ਯਕੀਨ ਨਹੀਂ ਹੋਣ ਡਿਆ। ਕੋਈ ਆਪਣਾ ਆਪਣੀ ਪਿੱਠ ਪਿੱਛੇ ਛੁਰੀ ਕਿੱਦਾਂ ਮਾਰ ਸਕਦਾ ਵਾ?
ਤੇ ਆਪਣੇ ਹੀ ਪਿੱਠ ਪਿੱਛੇ ਛੁਰੀ ਮਾਰ ਦਿੰਦੇ ਹਮੇਸ਼ਾ, ਇਹ ਸੋਚ ਲੈ ਪਹਿਲਾਂ।
ਸੁਣਿਆ ਸੀ ਸੱਚ, ਅੱਜ ਤੱਕ ਸਾਹਮਣੇ ਵੀ ਆ ਗਿਆ। ਬਸ ਸੁਣਿਆ ਹੀ ਸੀ, ਸੱਚ ਸਾਹਮਣੇ ਆ ਗਿਆ।
ਕੋਈ ਨਹੀਂ, ਤੂੰ ਹੁਣ ਟੈਨਸ਼ਨ ਨਾ ਲੈ। ਇਹ ਸਾਰੇ ਪੇਪਰ ਜਿਹੜੇ ਆ ਨਾ, ਉਹ ਵੀਰ ਦੇ ਸਾਹਮਣੇ ਦਿਖਾਉਣੇ ਆ ਵੀਰ ਨੂੰ, ਤੇ ਆਪੇ ਵੀਰ ਵੇਖੀ ਇਹਨੂੰ ਫਿਰ ਦੱਸੂਗਾ ਭਾਬੀ ਨੂੰ ਪਤਾ ਸਾਰਾ ਕੁਝ।
ਪਰ ਹੁਣ ਘਰ ਹੈ ਨੀ ਗੇ ਭਾਜੀ, ਜੇ ਦੀਦੀ ਇੰਨਾ ਕੁਝ ਕਰ ਸਕਦੇ ਆ ਤੇ ਦੀਦੀ ਫਿਰ ਹੋਰ ਕੋਈ ਚਾਲ ਵੀ ਖੇਡ ਸਕਦੇ ਆ ਏਦਾਂ ਤੇ।
ਕੋਈ ਗੱਲ ਨਹੀਂ, ਵੀਰ ਕਿਹੜਾ ਦੂਰ ਹੈਗਾ, ਵੀਰ ਨੇ ਆ ਹੀ ਜਾਣਾ ਵਾ। ਪਹਿਲਾਂ ਤੇ ਮੰਮੀ ਨੂੰ ਦਿਖਾਉਣੇ ਆ, ਕੋਈ ਗੱਲ ਨਹੀਂ, ਆ ਮੰਮੀ ਨੂੰ ਦਿਖਾਉਣਾ ਸਭ ਕੁਝ ਚੱਲ ਕੇ ਵੇਖੀ ਮੈਂ ਕਿੱਦਾਂ।
ਮਨੀ, ਮਨੀ ਸੋਚ ਲਿਆ ਤੁਸੀਂ, ਸਮਝ ਲਿਆ, ਮੰਮੀ ਨੂੰ ਦਿਖਾਉਣਾ ਠੀਕ ਰਹੂਗਾ। ਮੰਮੀ ਠੀਕ ਨਹੀਂ ਹੈਗੀ ਅੱਗੇ, ਮੰਮੀ ਕੋਈ ਬੋਝ ਨਾ ਪੈ ਜਾਏ ਦਿਮਾਗ ਤੇ ਮੰਮੀ ਦੇ।
ਉਹ ਨਹੀਂ ਕੁਝ ਵੀ ਹੁੰਦਾ, ਕੋਈ ਗੱਲ ਨਹੀਂ ਆ, ਮੰਮੀ ਨੂੰ ਦਿਖਾਊਂਗਾ ਤੇ ਫੇਰ ਹੀ ਪਤਾ ਲੱਗੂਗਾ ਘਰ ਦੇ ਵਿੱਚ ਵੀ ਸਾਡੇ ਨਾਲ ਬਣ ਕੀ ਦਿਆ ਵਾ। ਇਹ ਸਾਰਾ ਕੁਝ ਆਪਣੇ ਨਾਲ ਪ੍ਰਾਪਰਟੀ ਲਵਾ ਕੇ ਤੇ ਆਪਣੇ ਨਾਲ ਆਪਾਂ ਨੂੰ ਘਰੋਂ ਬਾਹਰ ਕੱਢ ਦੇ, ਤੇ ਫੇਰ ਦੱਸ ਕੀ ਕਰਾਂਗੇ ਆਪਾਂ?
ਮਨੀ, ਮੈਨੂੰ ਤੇ ਘਬਰਾਹਟ ਹੋਈ ਜਾਣ ਡਈ।
ਤੂੰ ਆ ਵੇਖੀ, ਮੰਮੀ ਨੂੰ ਦਿਖਾਉਣੇ ਚੱਲ ਕੇ ਆਪਾਂ ਕਾਗਜ਼ ਸਾਰਾ ਕੁਝ। ਮੰਮੀ।
ਹਾਂ ਵੇ, ਮੈਨੂੰ ਟੇਕ ਲੈਣ ਦਿਆ ਕਰ ਘੜੀ, ਮੈਂ ਦਵਾਈ ਖਾਧੀ। ਫੇਰ ਲੜ ਪਿਆ ਅੰਦਰ?
ਉਹ ਨਹੀਂ ਮੰਮੀ ਲੜਿਆ, ਪਹਿਲਾਂ ਉੱਠ ਕੇ ਗੱਲ ਸੁਣੋ ਮੇਰੀ।
ਮੈਂ ਉੱਠ ਕੇ ਨਹੀਂ, ਮੈਂ ਨਹੀਂ ਉੱਠਣਾ ਜੇ, ਮੈਂ ਦਵਾਈ ਖਾਧੀ ਆ। ਉਹ ਕਰ ਰੌਲੀ
ਉਹ ਮੰਮੀ ਦਵਾਈ ਤੁਸੀਂ ਫੇਰ ਖਾ ਲਿਓ, ਕੋਈ ਨਹੀਂ, ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਜਾਨ ਤੇ ਬਣ ਗਈ ਆ ਮੇਰਾ।
ਕੀ ਲੋੜਾ ਪੈ ਗਿਆ ਤੈਨੂੰ? ਜਾਨ ਤੇਰੀ ਤੇ ਬਣ ਗਿਆ, ਤੇਰੀਆਂ ਬਣੀਆਂ ਹੀ ਰਹਿੰਦੀਆਂ। ਮੈਨੂੰ ਟਿਕਣ ਨਹੀਂ ਹੁਣ ਤੂੰ ਦਿੰਦਾ।
ਆਹ ਵੇਖੋ ਪਹਿਲਾਂ, ਆਹ ਕੀ ਆ?
ਹਾਂ, ਕੀ ਆ ਮੈਨੂੰ ਪਤਾ ਵਾ।
ਮੈਨੂੰ ਤੁਸੀਂ ਸ਼ਦਾਈ ਸ਼ਦਾਈ ਆਂਦੇ ਸੀ ਵੀ ਸ਼ਦਾਈ ਆ ਸ਼ਦਾਈ ਆ, ਗੱਲਾਂ ਕਰਦਾ ਫਿਰਦਾ ਇੱਧਰ, ਤੇ ਆਹ ਵੇਖੋ ਤੁਹਾਡੇ ਨਾਲ ਘਰ 'ਚ ਕੀ ਬਣਦੇ ਆਪਣੇ ਨਾਲ।
ਵੇ ਕੁਛ ਨਹੀਂ ਬਣਡਿਆ। ਸਕੂਲ ਦੇ ਕਾਗਜ਼ ਤੁਹਾਡੇ ਕਿੱਥੋਂ ਦਾ ਆ ਗਏ?
ਸਕੂਲ ਦੇ ਕਾਗਜ਼ ਨਹੀਂ ਆ ਮੰਮੀ, ਆ ਆਪਣੀ ਜ਼ਮੀਨ ਜਾਇਦਾਦ ਦੇ ਕਾਗਜ਼ ਆ ਸਾਰੇ, ਤੁਹਾਡੇ ਤੋਂ ਸਾਈਨ ਕਰਾ ਕੇ ਭਾਬੀ ਆਪਣੇ ਨਾਲ ਲਵਾਉਣ ਨੂੰ ਫਿਰਦੀ ਆ।
ਵੇ
ਮੰਮੀ, ਤੁਸੀਂ ਕੁਛ ਪੜ੍ਹਿਆ ਵਾ? ਮੈਨੂੰ ਦੱਸੋ, ਤੁਸੀਂ ਚੱਜ ਨਾਲ ਆਪ ਤੇ ਵੇਖੋ, ਪੜ੍ਹੋ ਤਾਂ ਸਹੀ।
ਲੈ ਦੱਸ, ਉਹਨੇ ਆ ਕੁੜੀ ਬਦਲੇ ਝੂਠ ਬੋਲਣਾ ਸੀ?
ਮਨੀ ਮਨੀ ਆ ਪੇਪਰ ਦੱਸੋ।
ਸ਼ਦਾਈ ਹੋ ਗਏ ਤੁਸੀਂ?
ਮੰਮੀ, ਇਹ ਕਿਹੜੇ ਬੰਨੇ ਸਕੂਲ ਦੇ ਕਾਲਜ ਦੇ ਪੇਪਰ ਲੱਗਦੇ, ਤੁਸੀਂ ਮੈਨੂੰ ਦੱਸੋ ਪਹਿਲਾਂ। ਆੜੇ ਪੇਪਰ ਵਾ ਆੜੇ ਕਾਲਜ ਦੇ, ਆਹ ਸਟਾਂਪ ਪੇਪਰ ਲੱਗਦਾ ਹੈ ਉੱਥੇ?
ਆ ਸਟਾਂਪ ਪੇਪਰ।
ਆਹ ਸਟਾਂਪ ਪੇਪਰ ਲੱਗਦਾ ਇਦਾਂ ਦੇ ਉੱਤੇ? ਦੱਸੋ ਮੈਨੂੰ ਤੁਸੀਂ ਪਹਿਲਾਂ, ਆਹ ਲਿਖਿਆ ਉੱਤੇ ਕੀ ਆ? ਆਹ ਲਿਖੇ ਪੜ੍ਹੇ ਇਹੋ ਜਿਹੇ ਲੱਗਦੇ ਆ? ਤੁਸੀਂ ਦੱਸੋ ਮੈਨੂੰ ਪਹਿਲਾਂ ਤੁਸੀਂ।
ਵੇ ਮੈਂ ਤਾਂ ਪੜਿਆ ਹੀ ਨਹੀਂਗਾ, ਉਹ ਕਿੰਨੇ ਦਿਨ ਹੋਏ ਸਕੂਲ ਦੇ ਕਾਗਜ਼ ਕਾਗਜ਼ ਕਰਨ ਦੀ ਸੀ ਤੇ ਮੈਂ ਸਾਈਨ ਕਰਤੇ।
ਦੀਦੀ।
ਹੋ ਹਾਏ, ਮੈਂ ਨਹਾਉਣ ਕੀ ਚਲ ਗਈ, ਉਹ ਮਰ ਜਾਣੀ ਤੇ ਮੇਰੇ ਅਲਮਾਰੀਆਂ ਫੋਲਦੇ ਰਹੇ। ਨਾਲੇ ਮੈਂ ਤਾਂ ਅਲਮਾਰੀ ਦੇ ਉੱਤੇ ਕਾਗਜ਼ ਰੱਖੇ ਸੀ, ਇਹਨਾਂ ਨੂੰ ਕਿੱਦਾਂ ਲੱਭ ਗਏ? ਇਹ ਨਾ ਔਂਤਰੇ ਮੇਰੇ ਗਲੋਂ ਲੱਥੇ। ਹੁਣ ਕੀ ਕਰਾਂ, ਕੁਛ ਸਮਝ ਨਹੀਂ ਆਉਂਦੀ ਮੈਨੂੰ।